ਠਾ ਤੀ ਧੂੜ ਪੱਟੀਆਂ ਨੇ। ਇਹ ਜੇ ਹੈ ਕਿ ਵੇਚਣ ਵਾਲੇ ਇਹ ਜੇ ਹੈਗੇ। ਸਾਡੇ ਤਾਂ ਹਜੇ ਤੱਕ ਭਾਈ ਧਰਤੀ ਤੇ ਇਹ ਚੱਲੇ ਨਹੀਂ ਹੋਏ। ਦੇਖ, ਇਹਦੇ ਵਿੱਚ ਦੇਖੀ ਫਰਕ ਹੋ ਕੇ ਦੇਖ। ਇਹ ਕੀ ਬਾਤ ਹੈ, ਕੂਲਰ ਲਾ ਰੱਖਿਆ। ਆਹ ਛੋਟੇ ਛੋਟੇ ਨਿਕਲੇ ਸਾਡੇ, ਦੋ ਤਾਂ ਝਾਰਨੇ ਤੋੜਤੇ ਇਹਨਾਂ ਨੇ। ਆਹ ਮੁੰਡਿਆਂ ਨੇ ਇੱਕ ਟਰੱਕ ਝਾਰਤਾ ਭਾਈ, ਹੋ ਗਿਆ ਹੁਆ, ਇੱਕ ਘੰਟਾ ਲੱਗਿਆ ਉਹਨੂੰ। ਇਹਨੇ ਤਾਂ ਮੂੰਹ ਲੁਕੋ ਲਿਆ ਤੇ ਨਾ ਮੂੰਹ ਲੁਕਾਉਣ ਨੂੰ ਆਪਾਂ ਗਲਤ ਕੰਮ ਕਰਦੇ ਆ। ਤੇ ਅੱਜ ਧੁੱਪ ਵੀ ਆਂਦੀ ਮੈਂ ਐ ਤੇ ਬਰੇਤੀ ਵਾਲਿਆਂ ਦੇ ਅਸੀਂ ਐ। ਤੇ ਇੱਕ ਟਰੱਕ ਦਾ ਝਾਰਤਾ ਹੁਆ, ਖਾਸੀ ਪਈ ਆ ਭਾਈ। ਮੁੰਡੇ ਦਾ ਘਰ ਹਿੰਮਤੀ ਐ।
ਬਾਈ, ਜਿਹੜਾ ਬੰਦਾ ਬੋਲੀ ਜਾਂਦਾ, ਹਿੰਮਤ ਹੀ ਹੈ ਨਹੀਂ।
ਤੇ ਆ ਮੈਂ ਕਹੀ ਤੇ ਲੱਗਾ, ਮੇਰਾ ਤਾਂ ਕੱਢਤਾ ਧੂੰਆਂ ਇਹਨਾਂ ਨੇ। ਤੇ ਇਹ ਤੜਕੇ ਲੱਗਿਆ ਖੈਰ ਗੱਭਰੂ ਠੀਕ ਹੈ ਖਰਾ। ਤੇ ਆਹ ਮੁੰਡਾ ਇਹ ਪਾਣੀ ਪਈ ਜਾਂਦਾ ਸੀ, ਹੁਣ ਭੱਜਦਾ ਸੀ। ਮੈਂ ਆਖਿਆ ਮੈਂ ਵੀਡੀਓ ਬਣਾ ਲੈਂਦੇ, ਮੈਂ ਬਹਾਨੇ ਨਾਲ ਇੱਥੇ ਬਹਿ ਗਿਆ। ਤੇ ਦਿਖਾਉਣੇ ਆ ਤੁਹਾਨੂੰ ਇਹਨਾਂ ਦਾ ਥੱਕਿਆ ਹੋਇਆ ਪਣ। ਆਇਆ ਆਇਆ।
ਲੈ ਵੀ ਆਪਣੇ ਬਲੌਗਰ ਅੱਜ ਥੋੜਾ ਬਿਜੀ ਆ। ਮੈਂ ਸੋਚਿਆ ਚੱਲ ਥੋੜੀ ਜਿਹੀ ਇਹਨਾਂ ਦੀ ਹੈਲਪ ਕਰ ਦਈਏ, ਇੱਕ ਦੋ ਕਲਿੱਪ ਆਪਾਂ ਬਣਾ ਲੈਨੇ ਆ। ਇਹ ਖੜੇ ਕੱਢੀ ਜਾਂਦੇ ਆ ਬਰੇਤੀ ਦੇ ਵਿੱਚੋਂ ਰੇਤਾ। ਆਹ ਦੇਖੋ।
ਬਾਈ, ਫਿਲਟਰ ਲਾਇਆ ਕਿ ਨਾ, ਇਹ ਦੱਸੋ।
ਡਲੇ ਡਲੇ ਨਿਕਲੇ ਵਿੱਚੋਂ, ਛੋਟੇ ਛੋਟੇ ਡਲੇ ਨਿਕਲੇ, ਇੱਕ ਤਾਂ ਉਹ ਪਿਆ ਹੈਗਾ।
ਇੱਕ ਉਹ ਪੱਥਰ ਹੀ ਸਾਫ਼ ਤਾਂ ਨਿਕਲੇ।
ਆਹ ਬਰੇਤੀ ਚੋਂ ਦੇਖੀ ਇਧਰ ਆ। ਓਏ ਹੈਲੋ, ਆਹ ਛੋਟੇ ਛੋਟੇ ਨਿਕਲੇ ਸਾਡੇ, ਦੋ ਤਾਂ ਝਾਰਨੇ ਤੋੜਤੇ ਇਹਨਾਂ ਨੇ। ਤੇ ਘਾਹ
ਤੇ ਇੱਕ ਆ ਪਿਆ ਛੋਟਾ ਜਿਹਾ।
ਸੇਵਾਦਾਰਾਂ ਨੇ ਪਰਸੋਂ ਚੌਥੇ ਦਿਨ ਆਹ ਕੰਧ ਤਿਆਰ ਕੀਤੀ ਹੈਗਾ, ਪਰਸੋਂ ਇੱਥੋਂ ਉਧੇੜੀ ਸੀ ਛੱਤ ਨਾ, ਇਹ ਕੰਪਲੀਟ ਕਰਤੀ ਭਾਈ। ਤੇ ਸਾਰੇ ਸੇਵਾਦਾਰ ਮੁੰਡੇ ਬਸ ਆਹ ਸ਼ਾਇਦ ਆਹ ਮਾਲ ਪਾਈ ਜਾਂਦੇ ਨਾਲ ਦੀ ਨਾਲ ਬੁਰਜੀ 'ਚ, ਇਹ ਵੀ ਤਾਂ ਚੱਕੀ ਜਾਂਦੇ ਆ ਤੇ ਸਰਗਿਆ ਪਾਇਆ ਬੀਮ। ਤੇ ਕੰਧ ਵਾਲਾ ਕੰਮ ਤਕਰੀਬਨ ਪੂਰਾ ਹੀ ਹੋ ਗਿਆ। ਤੇ ਛੱਤ ਵਾਲਾ ਬਸ ਸ਼ਾਇਦ ਅੱਜ ਕਰ ਦੇਣ ਤੇ ਬਹੁਤ ਵਧੀਆ ਬਣ ਜੂਗੀ, ਸਫਾਈ ਹੋ ਜੂ, ਫਿਰ ਪਲਾਸਟਰ ਕਰ ਦੇਣਗੇ ਬਾਹਰੋਂ, ਤਾਂ ਚੰਗੀ ਗੱਲਬਾਤ ਬਣ ਜੂਗੀ ਡੇਰੇ ਦੀ ਭਾਈ। ਹੁਣ ਦਿਨ ਦਾ ਵੱਜ ਗਿਆ 1:30 ਤੇ ਸਾਰੇ ਸੇਵਾਦਾਰ ਥੋੜਾ ਜਿਹਾ ਰੈਸਟ ਕਰਕੇ ਪ੍ਰਸ਼ਾਦੇ ਛਕਦੇ ਹੈਗੇ। ਜੈ ਹੋ। ਅੰਦਰਲੇ ਪਾਸੇ ਭਾਈ ਕੁਛ ਇਸ ਤਰ੍ਹਾਂ ਦਾ। ਆਹ ਦੱਸੋ ਆਹ ਕੀ ਪਿਆ ਜੰਤਰ ਆਹ? ਇਹ ਐ ਨਹੀਂ ਲੱਗਦਾ ਕਿਵੇਂ ਸੋਲਰ ਜੇ ਚਲਾਇਆ ਹੁੰਦਾ ਬਿਜਲੀ ਡਿੱਗਣ ਵਾਲਾ ਨਾ, ਉਦਾਂ ਦਾ ਪਤਾ ਨਹੀਂ ਕੀ ਹੈ ਇਹ। ਇੱਕ ਉਹ ਪਿਆ ਪਰਲੀ ਕੰਧ ਨਾਲ।
ਆ ਭਾਈ ਡੇਰੇ ਦੇ ਵਿੱਚ ਇੱਕ ਕੁੱਤੀ ਸੂਈ ਹੈ ਚਿੱਟੀ ਤੇ ਇਹਦੇ ਕਤੂਰੇ ਤਿੰਨ। ਅੱਖਾਂ ਖੋਲ ਰੱਖੀਆਂ ਇਹਨਾਂ ਨੇ ਕਿ ਨਾ ਹੋਏ?
ਖੋਲ ਰੱਖਿਆ
ਤੇ ਸੂਈ ਕਿੱਦੇ ਸੀ ਇਹ?
10 ਦਿਨ ਹੋ ਗਏ।
ਅਜੀਬਗੜ੍ਹ ਦਾ ਪੱਟੂ ਹੈ ਆ, ਕਿਆ ਬਾਤ ਹੈ। ਕੂਲਰ ਲਾ ਰੱਖਿਆ ਭਾਈ ਇਹਨਾਂ ਨੂੰ, ਇਹ ਗਰਮੀ ਮੰਨਦੇ ਆ ਖਰਾ, ਸੋਹ ਲਾਉਂਦੇ ਨੇ। ਤੇ ਆਪਦੀ ਮੰਮੀ ਦਾ ਭਾਈ ਦੁੱਧ ਚੁੰਗੀ ਜਾਂਦੇ ਆ ਇਹ ਡੇਰੇ ਦੇ ਵਿੱਚ।
ਆ ਦੇਖਣ ਆਇਆ ਮੁੰਡੇ ਨਾਲ।
ਆ ਦੇਖਣ ਆਈ ਆ ਭਾਈ ਸਾਰੀ ਸੰਗਤ।
ਦੱਸੋ ਵੀ ਕਿਹੜੀ ਨਸਲ ਹੈ ਇਹ?
ਆ ਨਸਲ ਦਾ ਪਤਾ ਬਾਬਾ ਕਿਹੜੀ ਆ? ਪਤਾ ਨਹੀਂ ਕਹਿੰਦਾ ਪੁੱਤ।
ਬਾਕੀ ਤੂੰ ਪੁੱਛ, ਕਹਿ ਵੀ ਕਮੈਂਟਾਂ 'ਚ ਦੱਸੋ ਕਿਹੜੀ ਨਸਲ ਆ।
ਹਾਂ, ਸਹੀ ਗੱਲ ਹੈ।
ਹੈ ਸਾਨੂੰ ਤਾਂ ਪਤਾ ਹੀ ਆ ਹੁਣ ਵੀ ਕਿਹੜੀ ਨਸਲ ਆ। ਕਮੈਂਟਾਂ 'ਚ ਦੱਸੋ ਕਿਹੜੀ ਨਸਲ ਆ ਇਹ।
ਹਾਂ, ਠੀਕ ਹੈ ਭਾਈ।
ਆਪਣੇ ਵਾਲੀ ਗਾਂ ਕਿਹੜੀ ਹੈ?
ਗਾਂ ਕਿਹੜੀ ਹੈ?
ਆਪਣੇ ਵਾਲੀ ਬੇਲਡੀ ਜੀ ਹੈ ਨਾ, ਅਮਰੀਕਨ ਰਾਠੀ ਹੈ। ਕਿਵੇਂ ਕੀ ਚੱਕਰ ਫਰਮਾਸ਼ੂ ਤੇ ਪੁੱਠਾ ਸਿੱਧਾ
ਆ ਜਾਓ ਮੁੰਡੇ ਹੁਣ ਜੀ। ਦੋਸਤੋ, ਸਾਨੂੰ ਇੱਕ ਆਹ ਜਵਾਕਾਂ ਦੀ ਚੌੜ ਦਿਖਾਵਾਂ, ਟੂਟੀ ਛੱਡੀ ਹੋਈ ਦੇਖ, ਇਹਦੇ ਵਿੱਚ ਦੇਖੀ ਫਰਕ ਹੋ ਕੇ ਦੇਖ, ਘੈਂਟ ਹੈ। ਬੰਦ ਕਰੀ ਹੁਣ, ਛੱਡੀ ਦੇਖ, ਜਵਾਕਾਂ ਨੇ ਚੌੜ ਕਰੀ ਕੰਜਰ ਦੇ। ਇਹ ਸਪੈਸ਼ਲ ਹੈ ਇਹਦਾ। ਵਾਹ ਜੀ ਵਾਹ। ਆ ਬਾਈ ਬੁੱਝੇ ਲਈ ਫਿਰਦਾ ਦੇ, ਕਿਆ ਬਾਤ ਆ। ਡੇਰੇ ਕੋਲੇ ਕਾਦੇ ਕਾਦੇ ਬੁੱਝੇ ਆ ਬਾਈ? ਸਾਰੇ
ਆਇਆ ਵਕੀਲਾ, ਡਰਮ ਲਾਉਣਾ ਤੇਰਾ ਲਾਇਆ।
ਆਉਣੇ ਹਰ ਜਾ ਆਪ ਸਮਾਨ ਕਲੀਅਰ ਕਰ ਦਈਏ ਬਸ।
ਉਹ ਫਿਰ ਬਾਪੂ ਫਿਰ ਗਾਲਾਂ ਦੇ ਜਾਂਦਾ, ਕਹਿੰਦਾ ਮੀਂਹ ਆ ਜਾਊਗਾ।
ਫਲਾਂ ਵਾਲੇ ਬੂਝੇ ਵੀ ਹੈਗੇ ਵੀਰੇ?
ਫਲਾਂ ਵਾਲੀ ਆ।
ਹੈ ਨਹੀਂ?
ਫਲਾਂ ਵਾਲੀ ਆ ਭਰਾ ਮੇਰਾ।
ਫਲਾਂ ਵਾਲੇ ਸਾਰੇ।
ਇਹਦੇ ਕਿਹੜਾ ਫਲ ਲੱਗਦਾ ਹੈਗਾ ਇਹਦੇ?
ਖਜੂਰਾਂ ਲੱਗਦੀਆਂ। ਇਹ ਡੈਕੋਰੇਸ਼ਨ ਵਾਲਾ ਗਾ।
ਲੱਗਦਾ ਹੈਗਾ ਇਹਦੇ?
ਇਹਦੀ ਚੈਰੀ ਲੱਗਦੀ ਆ।
ਲੱਗਦੀ ਹੈ ਚੈਰੀ ਇਹਦੇ।
ਹੋਰ।
ਆਹ ਨਿੰਬੂ ਕਿਹੜੇ ਭਾਈ ਨਾਲ ਆ ਗਏ? ਇਹੀ ਨਿੰਬੂ ਰਹਿੰਦੇ ਆ, ਮੁੜ ਕੇ ਨਵਾਂ ਪੱਤਾ ਇੱਕ ਵੀ ਨਹੀਂ ਕੱਢਦਾ ਇਹ, ਕਿਉਂਕਿ ਅਸੀਂ ਕਾਫੀ ਲਾਏ ਨੇ। ਪਤਾ ਤਾਂ ਲਾਉਣ ਵਾਲੇ ਇਹ ਜਿਹੇ ਆ ਕਿ ਵੇਚਣ ਵਾਲੇ ਇਹ ਜਿਹੇ ਹੈਗੇ। ਸਾਡੇ ਤਾਂ ਹਜੇ ਤੱਕ ਭਾਈ ਧਰਤੀ ਤੇ ਇਹ ਚੱਲੇ ਨਹੀਂ।
ਕਿੱਥੇ ਛੋਟੇ ਪਿੰਡ?
ਹਾਂ।
ਕਿੰਨੇ ਦਿਖਾਵਾਂ? 10 15 ਦਿਖਾ ਦਾਂ।
ਨਾ, ਸਾਡੇ ਅਸੀਂ 20 ਵਾਰੀ 5-500 ਦੇ ਵੀ ਲਾ ਕੇ ਲੈ ਲਏ, ਪਰ ਇੱਕ ਲੱਗਿਆ ਨਹੀਂ।
ਨਹੀਂ, ਛੋਟੇ ਪਿੰਡ।
ਆ ਨਿੰਬੂ ਜੇ ਪਤਾ ਨਹੀਂ ਇਹ ਰਬੜ ਦੇ ਲਾਉਂਦੇ ਆ ਕਿ ਕਿਵੇਂ ਐ। ਬਥੇਰੇ ਭਾਂਤੀ ਦਵਾਈਆਂ ਵੀ ਪਵਾਲੀਆਂ ਤੇ ਹੁਣ ਨਿੰਬੂ ਐਂ ਲੱਗ ਰਿਹਾ ਆਪਣਾ ਦੀ ਤੋੜ ਕੇ ਪਾਣੀ ਬਣਾ ਲਓ ਇਹਨਾਂ ਦਾ।
ਥਾਂ ਤੋਂ ਮਾਰ ਦੂਗਾ ਬੰਦਾ ਉਹਨੂੰ, ਫੜਾ ਦੇ ਸਾਰਿਆਂ ਨੂੰ ਮਾਰ ਦੂਗਾ।
ਕਿਵੇਂ?
ਕਿਹੜੇ ਥਾਂ ਲਿਆਂਦੇ? ਕਿਹੜੇ ਥਾਂ ਲਿਆਂਦੇ?
ਹੈ ਦੋ ਵੀਰੇ।
ਆਪਦੀ ਨਰਸਰੀ।
ਹਾਂ ਵੀ ਫੜ।
ਹਾਂਜੀ ਦੋਸਤੋ, ਟੀਪ ਵਾਲਾ ਕੰਮ ਆਹ ਖੁੰਝੇ ਤੋਂ ਲੈ ਕੇ ਹੋ ਕੰਧ ਤੋਂ ਪੂਰੀ ਕਰਤੀ ਇੱਕ ਇਹਨਾਂ ਨੇ ਭਾਈ। ਤੇ ਅੱਜ ਦਿਨ ਬੁੱਧਵਾਰ ਆ ਤੇ ਕਣੀਆਂ ਡਿੱਗਣ ਲੱਗ ਗਈਆਂ। ਟਾਈਮ ਹੋਇਆ ਸ਼ਾਮ ਦੇ 4:04 ਭਾਈ। ਤੇ ਇੱਧਰ ਮਿਸਤਰੀ ਭਾਈ ਸਾਰੇ ਪੈੜ ਤੋਂ ਥੱਲੇ ਉਤਰੇ ਕਿਰਾਂ।
ਉਹ ਖੜਕਾ ਜਿਹਾ ਕਿਉਂ ਖਰਮਾ ਜਿਹਾ ਨਹੀਂ ਬਣਾਇਆ ਸੀਗਾ ਮੈਂ ਗੋਲ ਜਿਹਾ, ਜਿੱਦੇ ਬਾਲਟੀਆਂ ਨਾਲ ਉਹ ਕਰਦੇ ਸੀਗੇ, ਰਲਾਉਂਦੇ ਸੀ।
ਇਹਨਾਂ ਨੇ ਇੱਧਰਲਾ ਖੁੰਝਾ। ਆ ਮੇਰਾ ਚਾਚਾ ਥੱਲੇ ਬਹਿ ਗਿਆ। ਕਿਵੇਂ ਚਾਚਾ?
ਠੀਕ ਹੈ ਜੀ, ਠੀਕ ਹੈ।
ਇਧਰ ਕੀਮਾ ਹਾਏ। ਇਹ ਭਾਈ ਟੀਪ ਕਰੀ ਜਾਂਦੇ, ਉਹ ਕੰਧ ਉਧਰੋਂ ਖਿੱਚ ਲਿਆ ਪਿੱਛੋਂ। ਇਹ ਤਕੜੇ ਆ ਖਰ ਮੁੰਡੇ, ਖਰਾ ਮਿਸਤਰੀ ਭੇੜੇ ਆ ਭਾਈ ਸਾਰੇ ਇਹ। ਤੇ ਪਿੱਛੇ ਬੁਰਸ਼ ਮਾਰੀ ਜਾਂਦੇ ਆ ਨਾਲ ਦੀ ਨਾਲ।
ਪਾਣੀ ਲਿਆ ਬਈ ਓਏ।
ਆ ਪਾਣੀ ਮੰਗਦਾ, ਕਹਿੰਦਾ ਬਾਈ ਓਏ।
ਕੀ ਬਣਾਈ ਨਾ?
ਇਹ ਤਾਂ ਮੈਂ ਤੇਰੀ ਫੋਟੋ ਖਿੱਚਦਾ ਹੈਗਾ।
ਪਾਣੀ ਨੂੰ ਬਣਾ ਪਾਣੀ।
ਆ ਬੂਝੇ ਨੂੰ ਪਾ ਦੇ।
ਬੂਝੇ ਨੂੰ ਪਾਇਆ।
ਇੱਥੋਂ ਠੀਕ ਆਉਂਦੀ ਕਿਵੇਂ ਹੋ ਬੈਠਾ ਇੱਕ ਮੇਰਾ ਸਾਡੂ। ਓਏ ਬ్రో ਹਾਏ। ਉਹਦਾ ਝਾਕਦੇ ਨਹੀਂ, ਪਤਾ ਨਹੀਂ ਕੀ ਅੱਖਾਂ ਕੱਢ ਰੱਖੀਆਂ ਉਹਨੇ ਕੰਧ 'ਚ।
ਸਮਾਨ ਵਾਲਾ ਖਾ ਗਿਆ ਉਹ।
ਉਹ ਰੋਟੀਆਂ ਵਾਲੀਆਂ ਖਾ ਗਿਆ ਅੱਜ।
ਗੰਦਰਾ ਰੋਟੀਆਂ ਸੁਸਤ ਹੋ ਗਿਆ।
ਲੱਸੀ ਕੇ ਪੀ ਗਿਆ ਤੈਨੂੰ ਡੋਂਗੇ।
ਤੈਨੂੰ ਡੋਂਗੇ, ਕੀ ਬਾਤ ਹੈ ਭਾਈ।
ਉਹ ਅੱਜ ਦਾ ਘਰੋਂ ਕੱਢਿਆ ਸੀ।
ਆ ਗਿੱਲਾ ਜਿਹਾ ਹੋ ਗਿਆ ਕੰਮ, ਕਣਕਾਂ ਢੱਕ ਪਈਆਂ ਕਿਵੇਂ ਗਿੱਲ ਗਲੇੜਾ ਹੋ ਗਿਆ ਕੰਮ। ਤਰਾਈ ਦਾ ਫਾਇਦਾ ਹੋਊ ਚੱਲ ਇਹਨਾਂ ਨੂੰ।
ਹਾਂ, ਦੋ ਦਾ ਭਰਾ।
ਆ ਵੀ ਮੇਰਾ ਸਾਡੂ ਹੈ ਭਾਈ ਇੱਕ।
ਵੀਡੀਓ ਬਣਾਉਂਦੇ ਆ, ਖੜ ਜਾ ਇੱਥੇ ਖੁੰਡਾ ਲੈ ਕੇ।
ਉਹ ਮੇਰਾ ਤਾਇਆ ਅੱਗੇ ਚਾਹ ਲੈ ਕੇ ਆਉਂਦਾ, ਕਿੱਧਰ ਗਿਆ ਓਏ?
ਹਾਂ, ਖੰਗੂਰਾ ਨਾ ਮਾਰ ਵਿੱਚ, ਖੰਗੂਰਾ ਨਹੀਂ ਆਉਂਦਾ।
ਇੱਧਰ ਸਾਨੂੰ ਵੀ ਲੈ ਲਈ।
ਲੈ ਬਾਈ ਦੇਖੋ, ਸੇਵਾਦਾਰ ਸਾਡਾ ਨੰਬਰਦਾਰ ਤਾਊ।
ਤੂੰ ਤਾਂ ਢਗਾਉਣਾ ਖੱਬਲ ਚ ਉਹਨੂੰ ਵਿਚਾਰੇ ਨੂੰ।
ਆ ਬੈਠੇ ਜਿਹੜੇ ਸੇਵਾ ਕਰੀ ਜਾਂਦੇ ਗੇ, ਇੱਟਾਂ ਘੜੀ ਜਾਂਦੇ ਗੇ ਸਾਰੇ ਸੇਵਾਦਾਰ। ਤਾਊ ਸਾਡਾ ਰਾਉਂਡ ਤੇ ਆਏਗਾ ਵੀ ਕਿਵੇਂ ਕਰੀ ਜਾਂਦੇ ਸੇਵਾ।
ਤਾਂ ਉਹਨੂੰ ਘੱਟ ਦੀਂਦਾ ਲੱਗਦਾ, ਐਨਕਾਂ ਲਾਈ ਫਿਰਦਾ ਨਾ
ਚਾਹ ਦਾ ਵੀ ਪੁੱਛਣ ਆਇਆ, ਚਾਹ ਪਾਣੀ ਦਾ।
ਚਾਹ ਪਾਣੀ ਦਾ ਪੁੱਛਣਾ ਹੈਗਾ ਮੁੰਡਿਓ।
ਬਾਬੇ ਉਹ ਆਉਂਦੇ ਉਧਰ ਭਾਈ, ਬਾਬੇ ਵੀ ਆ ਗਏ। ਇਹ ਆ ਦੀਂਦੇ ਆ ਭਾਈ ਬੁੱਝਾਂ ਵੀ ਦੀ।
ਦਿਖਾ ਦਿਓ ਨਾ ਬਾਬੇ ਨੂੰ।
ਦੇਖੋ ਉਹ ਆਉਂਦੇ ਬਾਬੇ ਭਾਈ, ਇੱਧਰ ਆਈ ਜਾਂਦੇ ਆ। ਆਪਾਂ ਚੱਕਣੇ ਸੀ ਤੇਸੀ, ਤੇਸੀਆਂ ਦੀ ਕਮੀ ਪੈ ਗਈ ਮਿੰਨੀ। ਆਹ ਤਾਂ ਗਲ ਜਾ ਪੱਟੇ ਹੀ ਗਿਆ ਉੱਤਾ ਓਏ, ਆਹ ਤਾਂ ਹੱਲ ਗਿਆ। ਆਹ ਕਿਹੜਾ ਤੂੰ ਆਹ ਦੇਖ, ਆਹ ਦੇਖ।
ਇਹ ਤਾਂ ਇੰਨਾ ਹੀ।
ਉੱਤੋਂ ਥੋੜਾ ਠੋਕ ਦੇ ਨਾ ਡਲੇ ਨਾਲ।
ਬਸ ਬਸ ਬਸ, ਛੇੜ ਦੇ।
ਪ੍ਰੈਸ਼ਰ ਨਾਲ ਹੱਲ ਜੂਗਾ। ਆ ਮੇਰੇ ਚਾਚੇ ਨੇ ਆ ਚੌਰਸੇ ਡੱਬੇ ਨੂੰ ਉਹਦੀ ਚੱਟ ਜਾਂਦਾ ਜੀ ਮੰਗੂ ਹਨਾ।
ਹਾਂ ਜੀ, ਫੋਨ ਚੱਕ ਲਿਆ।
ਇਹ ਉਹ ਪਤਾ ਮਸਾਲਾ, ਇਹ ਆ ਪਤਾ ਨਹੀਂ ਕੀ ਪਤਾ ਇਹਨੇ ਕਿਵੇਂ ਜਮਾਉਣਾ ਲਾਉਂਦੇ ਹੁੰਦੇ ਓਏ।
ਹਾਂ।
ਬਰੇਤੀ ਪਾਈ ਹੈ।
ਬਰੇਤੀ ਪਾਈ ਹੈ ਇਹ?
ਹਾਂਜੀ।
ਹਾਂ।
ਤੇਜ਼ ਕਰਤਾ।
ਤੇਜ਼ ਕਰਤਾ। ਚੱਲ ਗਏ ਵਕੀਲ?
ਹੋਰ ਯਾਰ, ਚੱਲ ਗਏ।
ਚੱਲਦੇ ਆਂ ਭਾਈ।
ਬੱਚੇ ਭਾਈ ਸਫਾਈ ਕਰੀ ਜਾਂਦੇ ਆ ਡੇਰੇ ਡੇਰੇ ਵਿੱਚ, ਝਾੜੂ ਮਾਰੀ ਜਾਂਦੇ ਆ। ਇਹ ਪੱਤੇ ਜਿਹੇ ਹਵਾ ਨਾਲ ਦਿਨੇ ਨਾ ਵਾਹਵਾ ਡਿੱਗ ਪੈਂਦੇ ਆ ਤੇ ਸਫਾਈ ਕਰੀ ਜਾਂਦੇ ਆ ਭਾਈ, ਬਹੁਤ ਸੋਹਣਾ। ਉਹ ਗਾਂਹ ਲੱਗ ਰਹੇ ਬੱਚੇ ਕਿੰਨੇ। ਤੇ ਉੱਥੇ ਤੁਹਾਨੂੰ ਦਿਖਾਈ ਸੀ, ਉਹ ਬੈਠੀ ਪਿੰਜਰੇ 'ਚ ਸ਼ਿਕਾਰੀ। ਤੇ ਚੱਲ ਚੱਲ, ਮਾਰਤਾ ਹੈਂਡਲ ਉਹਨੇ ਭਾਈ। ਰੇਸ਼ੀ ਵਾਲੀ ਕਰੀ ਫਿਰਦਾ ਉਹਦੀ ਕਿ ਬਾਜ ਆ। ਆ ਸਾਡਾ ਬਾਬਾ ਇਹ ਬਾਈ ਬਹੁਤ ਸੇਵਾ ਕਰਦਾ ਹੈਗਾ, ਸੇਵਾ ਬਹੁਤ ਕਰਦਾ ਬਾਬਾ ਤੂੰ।
ਸੇਵਾ ਕਰਮ ਵਾਲਿਆਂ ਨੂੰ ਮਿਲਦੀ ਹੈ ਇਹ।
ਆਏ ਹਾਏ ਹਾਏ ਹਾਏ। ਆ ਬੱਚੇ ਸਫਾਈ ਕਰੀ ਜਾਂਦੇ ਆ ਭਾਈ। ਉਹ ਉਧਰੋਂ ਲਿਆਏ ਆ ਆਉਂਦੇ ਆਉਂਦੇ, ਇਹ ਝਾੜੂ ਮਾਰੀ ਜਾਂਦੇ ਖਰਾ। ਠਾ ਦੀ ਧੂੜ ਪਟੀਆਂ ਨੇ। ਲੈ ਜਾ ਇਧਰ ਬਾਹਰ ਨੂੰ ਓਏ। ਠੀਕ ਹੈ, ਕਰ ਗੱਲਬਾਤ, ਅੱਛੀ ਬਾਤ ਹੈ। अब ਵਕੀਲ ਕਹਾਂ ਜਾ ਰਹਾ ਹੈ ਤੂੰ? ਚੱਲ ਭਾਈ ਵਕੀਲ, ਸ਼ਾਮ ਜੀ ਹੋ ਗਈ।
ਵਕੀਲ ਤਾਂ ਗਿਆ ਮਗਰੇ, ਜੱਜ ਆਉਂਦਾ।
ਆ ਜੱਜ ਆਉਂਦਾ ਤੇ ਉਹ ਫੌਜੀ ਜੀ ਤਿਆਰ ਕਰੋ ਸਾਡੇ ਸੰਗ ਤੇ। ਹਾਂਜੀ ਚਾਲੇ, ਚਲੋ ਜੀ। ਇਹ ਵੀ ਭਾਈ ਤੜਕੇ ਸੇਵਾਦਾਰ ਆ ਰਹੇ ਨੇ, ਤਾਂ ਹੁਣ ਚਾਲੇ ਪਾਉਣੇ ਆ। ਆ ਭਾਈ ਡੇਰੇ ਦੇ ਵਿੱਚ ਸਨਮਾਨਿਤ ਚਿੰਨ੍ਹ। ਇੱਥੇ ਹਰ ਸਾਲ ਜਨਵਰੀ 'ਚ ਟੂਰਨਾਮੈਂਟ ਹੁੰਦੇ ਨੇ। ਬਾਕੀ ਇਹ ਤਰੀਕ ਲਿਖੀ ਹੋਈ ਹੈ 2018 ਦਾ ਆ। ਤੇ ਬਾਬਾ ਜੀ ਨੂੰ ਸਨਮਾਨਿਤ ਤੌਰ ਤੇ ਚਿੰਨ੍ਹ ਦਿੱਤੇ ਗਏ ਨੇ। ਉਹ 2018 ਦਾ ਆ, 19 ਦਾ ਹਨਾ, ਤੇ ਆਹ ਆ ਗਿਆ ਭਾਈ 22 ਦਾ। 19 ਤੋਂ ਬਾਅਦ 22 ਦਾ, ਤੇ 22 ਤੋਂ ਬਾਅਦ ਫੇਰ 22 ਦਾ। ਇਹ ਹੋਰ ਸੰਤਾਂ ਦਾ ਹੋਊ ਖਰਾ। ਆਹ ਵੀ 22 ਦਾ ਹੈਗਾ ਤੇ ਆਹ 23 ਦਾ ਆ ਗਿਆ ਹਨਾ। ਆਹ ਵੀ 23 ਦਾ ਹੈ, ਆਹ 24 ਦਾ ਹੈ, ਆਹ ਘੈਂਟ ਹੈ। ਹਾਂਜੀ ਦੋਸਤੋ, ਅੱਜ ਡੇਰੇ 'ਚ ਬਸ ਇੰਨੀ ਸੇਵਾ ਸੀਗੀ। 4-5 ਘੰਟੇ ਲਵਾ ਇੰਨੇ ਕੁ ਤੋਂ ਦਿਨੇ ਵਿਹਲੇ ਹੁੰਦੇ ਆਂਗੇ। ਤੇ ਜੇ ਤੁਸੀਂ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ। ਤੇ ਆ ਫੁੱਲ ਦੇਖੀ ਕਿੰਨੇ ਸੋਹਣੇ ਹਨਾ ਓਏ ਓਏ, ਘੈਂਟ ਆ ਹਨਾ। ਐਂ ਲੱਗਦਾ ਪਲਾਸਟਿਕ ਦੇ ਹੁੰਦੇ ਨੇ ਉਹ ਫੁੱਲ।